ਲਓ ਜੀ, ਸਵਾਗਤ ਆ ਤੁਹਾਡਾ ਸਾਡੇ YouTube channel ਤੇ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਟਾਈਮ ਹੋ ਗਿਆ 7:30 ਤੇ ਬੋਲੀ ਹੋ ਗਈ ਸਟਾਰਟ ਜੀ। ਦੇਖਦੇ ਹਾਂ ਤੂੜੀ ਅੱਜ ਕੀ ਰੇਟ ਜਾਂਦੀ ਹੈ। ਨਗ ਆਏ 10।
35 ਰੁਪਏ, 40, 45, 250, 55, 60, 65, 70, 75, 80, 85, 90, 290 ਰੁਪਏ। ਬੋਲਣਾ ਬਾਈ ਕਿਨੇ? 290 ਰੁਪਏ ਬਾਈ ਜੀ।
ਪਹਿਲੀ ਟਰਾਲੀ ਲੱਗ ਗਈ, 290 ਰੁਪਏ ਲੱਗ ਗਿਆ ਜੀ ਜਿਹੜੀ ਪਹਿਲੀ ਟਰਾਲੀ ਹੈ। ਤੇ ਦੂਸਰੀ ਟਰਾਲੀ ਦੀ ਕਰੋ ਜੀ ਕੁਆਲਿਟੀ ਚੈੱਕ। ਹਾਂਜੀ, ਵਧੀਆ ਤੂੜੀ ਸੁੱਕੀ ਅੰਦਰ ਦੀ। ਤੇ ਲਓ ਜੀ, ਉੱਤੇ ਬੱਦਲ ਵੀ ਬਣਿਆ ਹੋਇਆ, ਥੋੜੀ ਥੋੜੀ ਧੁੰਦ ਵੀ ਅੱਜ। ਦੇਖਦੇ ਹਾਂ ਫਿਰ ਅੱਜ ਕੀ ਰੇਟ ਜਾਂਦੇ ਆ। ਬਾਕੀ ਨੌ ਟਰਾਲੀਆਂ, ਇੱਕ ਟਰਾਲੀ ਦੀ ਬੋਲੀ ਹੋ ਗਈ ਤੇ 10 ਟਰਾਲੀਆਂ ਟੋਟਲ ਆ ਗਈਆਂ ਜੀ।
ਕੀ ਆ ਬਾਈ? ਅੰਦਰ ਦੀ ਬਾਹਰ ਦੀ ਬਾਈ?
ਅੰਦਰ ਦੀ ਬਾਈ, ਅੰਦਰ।
ਅੰਦਰ ਦੀ ਤੂੜੀ ਬੋਲੋ ਜੀ। 250, 250, 250, 250, 55, 60, ਕਿੱਥੇ ਜਾਣੀ ਵੀਰ? 65, 70, 75, 275 ਬੋਲਾਂ ਬਾਈ ਕਿਨੇ? 275 ਰੁਪਏ ਬਾਈ।
ਲਓ ਜੀ, ਦੂਸਰੀ ਟਰਾਲੀ ਲੱਗ ਗਈ, 275 ਰੁਪਏ ਲੱਗ ਗਈ ਜੀ। ਤੇ ਤੀਸਰੀ ਟਰਾਲੀ ਦੇ ਦੇਖਦੇ ਹਾਂ ਕੀ ਰੇਟ ਜਾਂਦਾ। ਇਹ ਵੀ ਤੂੜੀ ਅੰਦਰ ਦੀ ਜਮਾ ਸਾਫ਼ ਆ। ਕਰੋ ਜੀ ਕੁਆਲਿਟੀ ਚੈੱਕ, ਵਧੀਆ ਤੂੜੀ ਸਾਫ਼, ਮੋਟੀ ਵਧੀਆ।
ਆਪਣੀ ਹੈ। ਬੋਲੋ ਜੀ।
ਅੰਦਰ ਦੀ।
ਅੰਦਰ ਦੀ।
240।
240।
240 ਰੁਪਏ।
40, 40। ਹਾਂਜੀ।
ਮਾਨ ਬਣਾਉਂਦਾ।
ਲੈਣੀ ਹੈ ਬਾਈ? ਕਿੱਥੇ ਜਾਣੀ ਹੈ?
ਪੰਜ ਗਈਆਂ।
ਕਿਹੜੀ ਵੱਡੀ?
5 ਦੂਰ ਹੀ ਜਾਣਾ, ਕਿਲੋਮੀਟਰ ਰੋਡ ਦੇ ਉੱਤੇ ਹੀ ਆ।
ਨਹੀਂ, ਇੱਧਰ ਹੋਰ ਆ ਬਾਈ, ਇਹ ਵੱਡੀ ਪੰਜਵੀਂ ਤੋਂ ਉਰਾਂ ਬਾਈ ਜਾਏਗਾ। 300 ਰੁਪਇਆ ਕਿਰਾਇਆ। 55 ਜੀ, 60, 65, 70, 75, 275 ਬੋਲਣਾ ਕਿਨੇ? 275 ਰੁਪਏ ਬਾਈ ਜੀ।
ਇਹ ਵੀ ਲੱਗ ਗਈ 275 ਰੁਪਏ ਜੀ। ਤੇ ਨਗ ਰਹੇ 8 ਜੀ ਹੋਰ। ਲਓ ਜੀ, 8 ਨਗ ਰਹੇ ਹੋਰ, ਦੇਖਦੇ ਹਾਂ ਕੀ ਰੇਟ ਜਾਂਦੇ ਬਾਕੀ। ਇਹ ਵੀ ਤੂੜੀ ਸਾਫ਼ ਹੈ ਜੀ, ਅੰਦਰ ਦੀ ਤੂੜੀ ਆ ਰਹੀ ਤਕਰੀਬਨ ਸਾਰੀ। ਕਰੋ ਜੀ ਕੁਆਲਿਟੀ ਚੈੱਕ।
ਕਿਹਦੀ ਆ ਬਾਈ? ਅੱਛਾ, ਕਿੱਥੇ ਨਾਲ ਦੀ ਹੈ ਜੀ?
ਅੰਦਰ ਦੀ।
ਹਾਂ, ਨਿੱਕੀ ਪੰਜਗਰਾਈਂ ਜਾਏਗਾ? ਨਹੀਂ, ਨਹੀਂ। 700 ਰੁਪਇਆ ਬਾਈ, 700।
ਤੂੜੀ ਦਾ ਰੇਟ?
ਹਾਂ।
ਮੈਂ ਇਹ ਆਖਣ ਲੱਗਾ ਸੀ।
ਆ ਤੇਰਾ।
ਯਾਰ ਬਾਅਦ ਘਾਟ ਚ ਕਿਹੜਾ ਯਾਰ।
ਹਰ 710 ਬਾਅਦ ਘਾਟ ਹੋਇਆ ਪਿਆ ਤਾਂ ਕਾਲਿਆ ਤੂੰ।
ਇੱਕ ਵਾਰ ਤਾਂ ਡਰਾ ਲਾ ਮੈਂ। ਇੱਕ ਵਾਰੀ ਕਹਦੇ ਕਿਉਂ ਇੱਕ ਵਾਰ ਤਾਂ ਕਰ ਮੜਾ
ਬਾਬੇ ਨੇ ਬੇਇੱਜ਼ਤੀ
ਉਹ ਕਹਿੰਦਾ 710 ਕਰ।
ਬੋਲ।
ਚੱਲ ਹੋਰ ਯਾਰ।
700 ਕਹਦੇ ਇੱਕ ਵਾਰੀ,
710 ਹੋ ਗਈ।
ਬਾਅਦ ਚ ਕਿਰਾਇਆ ਕਹਦੀ।
ਜਾਏਗਾ ਬਾਈ ਆ ਬੋਲੋ ਵੀ ਨਿੱਕੀ ਪੰਜਵੀਂ ਵਾਲੇ।
ਕਿਸੇ ਦੀ ਖੜੀ ਹੋਊ ਤਾਂ ਵੀ ਜਾਊ। ਨਹੀਂ ਤਾਂ ਟਾਈਮ ਵੇਖ ਕੇ ਦੱਸ ਤੂੰ। ਇਹ 7:35 ਹੋ ਗਏ ਟਾਈਮ। ਚਲੋ ਅੱਗੇ ਬੋਲੋ। ਚਲੋ ਜੀ।
240 ਰੁਪਏ, 250 ਰੁਪਏ ਜੀ, 55, 60, 65, 70, 270 ਬੋਲਾਂਗੇ ਨੇ। 270 ਰੁਪਏ ਬਾਈ।
ਲਓ ਜੀ, ਇਹ ਲੱਗ ਗਈ 270 ਰੁਪਏ ਤੀਸਰੀ ਟਰਾਲੀ ਤੇ। ਚੌਥੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦਾ। ਇਹ ਬਾਈ ਹਰ ਰੋਜ਼ ਟਰਾਲੀ ਲੈ ਕੇ ਆਉਂਦਾ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਜੀ। ਹਰ ਰੋਜ਼ ਲਿਆਉਂਦਾ ਬਾਈ, ਇਹਦੇ ਕੋਲ ਤੂੜੀ ਬਹੁਤ ਪਈ ਹੈ ਜੀ।
ਚੱਲ ਗੋਲ
ਪੌੜੀ ਲਾ ਗਈ।
ਅੰਦਰ ਦੀ ਤੂੜੀ ਬੋਲੋ ਜੀ। 230 ਰੁਪਏ।
ਸੂਏ ਲਗਾ ਆਪਣੇ ਵੇੜੇ।
ਉਹ ਲੈ ਲਾਂਗਾ।
ਤੂੜੀ ਸਾਫ ਆ ਜਮਾ, ਤੂੜੀ ਨਹੀਂ ਕਮੀ।
ਤੂੜੀ ਜਮਾ ਸਾਫ ਆ ਬਾਈ ਕਹਿੰਦਾ।
230 ਰੁਪਏ, 55 ਜੀ, 60, 65 ਹੈ ਬੋਲਾਂ ਤੂੰ ਕਿਹੜਾ ਰਾਜੂ ਤੂੜੀ ਲੈ ਜੀ ਖੁੱਲੀ
ਬੋਲ ਫਿਰ। ਖੁੱਲੀ ਤਾਂ ਨਹੀਂ, ਪੰਡਾ ਹੀ ਆ। ਇਹ ਥੋੜੀ
ਖੁੱਲੀ ਆ ਭਰਾਵਾ, ਸਾਰੀਆਂ ਪੰਡਾਂ ਤੇ ਥੱਲੇ ਤਾਂ ਐ ਲੱਗਦੀ ਖੁੱਲੀ ਹੁੰਦੀ ਆ।
ਪੰਡਾ ਸਾਰੀਆਂ ਇਹ ਬੰਦੀਆਂ ਲੱਗਦੇ ਥੱਲੋਂ। ਪੰਡਾ ਹੀ ਆਈ, ਦੋ ਜਣੇ ਆਉਂਦੇ।
65 ਰੁਪਏ, 70 ਰੁਪਏ, 75 ਰੁਪਏ, 275 ਬੋਲਾਂਗੇ ਨੇ।
ਲਓ ਜੀ, ਇਹ ਵੀ ਲੱਗ ਗਈ 275 ਰੁਪਏ। ਤੇ ਛੇਵੀਂ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ। ਲਓ ਜੀ, ਟਰਾਲੀ ਇੱਕ ਹੋਰ ਆ ਗਈ।
ਛੋਟੀ ਪੰਜ ਕਰੇਂਗੀ ਹੱਥ ਨਹੀਂ ਆ ਵੀ ਬੋਲਦਾ ਯਾਰ। ਆ ਗਿਆ ਕੁੱਤਾ। 18 ਕਿਲੋਮੀਟਰ ਲਾਉਂਦਾ ਨਹੀਂ ਦਾ ਪਤਾ।
ਕਿਹਦੀ ਆ ਬਾਈ?
ਲੈ ਲੈ ਲੈ।
ਕਿਹੜਾ ਪਿੰਡ ਆ ਬਾਈ?
ਲੈ ਲੈ, ਉਹ ਲੈ ਲੈ,
ਉਹ ਲੈ ਲਓ, ਕੋਈ ਹੋਰ ਲੈ ਲਾਂਗੇ ਆਪਾਂ।
ਜਿੰਨਾ ਜੀ ਕਰਦਾ ਲੈ ਲਓ।
ਤੁਹਾਰ ਵਾਲੇ
ਉਹ ਗੱਲ ਹੀ ਕੋਈ ਯਾਰ, ਕੋਈ ਨਹੀਂ ਫਿਰ।
ਦੇਵਾਂਗੇ ਨੰਬਰ।
ਇੱਧਰ ਵੀ ਰਾਇ ਕਰ, ਚੱਲ ਇੱਧਰ ਬੋਲੀ ਕਰ ਲੈ।
ਹਾਂਜੀ, 240, 250, 60, 65, 265 ਰੁਪਏ ਬੋਲਾਂਗੇ ਨੇ। 265 ਰੁਪਏ ਬਾਈ ਗਊਸ਼ਾਲਾ 50 ਰੁਪਏ।
ਲਓ ਜੀ, ਇਹ ਵੀ 265 ਰੁਪਏ ਲੱਗ ਗਈ ਗਊਸ਼ਾਲਾ ਨੂੰ। ਨਾਗ ਰਹਿ ਗਈ ਸਾਰੀ ਚਾਰ ਬੋਲੀ। ਇਹਨਾਂ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਮੈਂ ਯਾਰ ਤੈਨੂੰ ਆਖਿਆ ਗੱਜਣ
ਤੇ ਬਾਕੀ ਵੀਡੀਓ ਨੂੰ ਬਈ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ। ਆਪਾਂ ਹਰ ਰੋਜ਼ ਤੂੜੀ ਦੀ ਜਿਹੜੀ ਬੋਲੀ ਪਾਈ ਦੀ ਆ, ਹੋਰ ਵੀ ਕਈ ਵੈਰਾਈਟੀਆਂ ਦੀ ਆਪਾਂ ਵੀ ਆਪਣੇ ਚੈਨਲ ਤੇ ਵੀਡੀਓ ਬਣਾ ਕੇ ਪਾਈ ਦੀ ਆ ਜੀ।
250, 250 ਰੁਪਏ ਜੀ, 55, 60, 65, 70, 75, 80, 80 ਰੁਪਏ ਬੋਲਾਂਗੇ ਨਾ।
ਉਹ ਲੈ ਉਹ ਨਿਸ਼।
85, ਹਾਂ ਬਈ, 90, 90 ਰੁਪਏ ਬੋਲਦਾ ਕੋਈ? 290 ਰੁਪਏ ਬਾਈ।
ਲਓ ਜੀ, ਇਹ ਹੁਣ ਤੱਕ ਦਾ ਟੌਪ ਰੇਟ ਰਿਹਾ ਜੀ 290 ਰੁਪਏ। ਹੁਣ ਤੱਕ ਦਾ ਟੌਪ ਰੇਟ ਆ 290 ਰੁਪਏ।
ਆ 285 ਲਿਖੀ, ਇੱਕ 80 ਮੈਂ ਬੋਲੀ ਦਿੱਤੀ ਹੈ।